ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਧਿਆਨ ਲਗਾ ਕੇ ਗੁਰਬਾਣੀ ਦਾ ਪਾਠ ਕਰਨ ਅਤੇ ਸੁਣਨ ਨਾਲ ਗੁਰਬਾਣੀ ਆਪਣੇ ਆਪ ਹੀ ਮਨੁੱਖ ਦੀ ਚੇਤਨਾ ਵਿੱਚ ਵਸ ਜਾਂਦੀ ਹੈ। ਨਿਤਨੇਮ ਨਾਲ ਗੁਰਬਾਣੀ ਦਾ ਪਾਠ ਕਰਨ ਤੇ ਕੀਰਤਨ ਸੁਣਨ ਨਾਲ ਦੁੱਖ ਦੂਰ ਹੋ ਜਾਂਦੇ ਹਨ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਜਹਾਂਗੀਰ ਅਤੇ ਸ਼ਾਹਜਹਾਂ ਦੇ ਅਹਿਲਕਾਰ ਵਜ਼ੀਰ ਖਾਂ ਬਾਰੇ ਕਿ ਕਿਸ ਤਰ੍ਹਾਂ ਬਾਣੀ ਸੁਣਨ ਨਾਲ ਉਸ ਦਾ ਦੁੱਖ ਦੂਰ ਹੋ ਗਿਆ ਅਤੇ ਉਹ 9 ਬਰ 9 ਹੋ ਗਿਆ। ਵਜ਼ੀਰ ਖਾਂ ਚਿਨੌਟ ਜ਼ਿਲ੍ਹਾ ਝੰਗ ਦਾ ਰਹਿਣ ਵਾਲਾ ਸੀ। ਜਹਾਂਗੀਰ ਅਤੇ ਸ਼ਾਹਜਹਾਂ ਦਾ ਇਹ ਇੱਕ ਚੰਗਾ ਵਫਾਦਾਰ ਅਹਿਲਕਾਰ ਸੀ, ਜਿਸ ਕਰਕੇ ਸ਼ਾਹਜਹਾਂ ਨੇ ਇਸ ਨੂੰ ਸੰਨ 1628 ਵਿੱਚ ਲਾਹੌਰ ਦਾ ਗਵਰਨਰ ਥਾਪ ਦਿੱਤਾ। ਇਸ ਨੇ ਆਪਣੇ ਇਸ ਅਹਿਦ ਵਿੱਚ ਦਿੱਲੀ ਦਰਵਾਜ਼ੇ ਦੇ ਅੰਦਰ ਇੱਕ ਵੱਡੀ ਮਸਜਿਦ ਬਣਵਾਈ, ਜੋ ਮਸਜਿਦ ਵਜ਼ੀਰ ਖਾਂ ਕਰਕੇ ਲਾਹੌਰ ਵਿੱਚ ਪ੍ਰਸਿੱਧ ਹੈ। ਜਹਾਂਗੀਰ ਬਾਦਸ਼ਾਹ ਦੇ ਸਮੇਂ ਜਦੋਂ ਇਹ ਲਾਹੌਰ ਵਿੱਚ ਉਸ ਦਾ ਇੱਕ ਅਹਿਲਕਾਰ ਸੀ, ਇਸ ਨੂੰ ਜਲੋਦਰ ਰੋਗ ਹੋ ਗਿਆ। ਜਲੋਦਰ ਰੋਗ ਜਿਗਰ, ਗੁਰਦੇ, ਤਿੱਲੀ ਆਦਿ ਦੇ ਰੋਗਾਂ ਦੇ ਵਿਗਾੜ ਦਾ ਸਿੱਟਾ ਏ। ਇਸ ਰੋਗ ਕਾਰਨ ਅੰਦਰ ਦੇ ਹਿੱਸੇ ਦੀਆਂ ਜਲ ਵਾਲੀਆਂ ਝਿੱਲੀਆਂ ਵਿੱਚ ਖੂਨ ਦਾ ਪਾਣੀ ਫਿੱਟ ਕੇ ਜਮ੍ਹਾਂ ਹੋ ਜਾਂਦਾ ਏ। ਇਸ ਨੇ ਬਹੁਤ ਇਲਾਜ ਮੁਆਲਜ਼ੇ ਕਰਾਏ, ਪਰ ਇਸ ਨੂੰ ਮੁਕੰਮਲ ਆਰਾਮ ਕਿਤੋਂ ਨਾ ਆਇਆ, ਜਿਸ ਕਰਕੇ ਇਹ ਬੜਾ ਦੁਖੀ ਰਹਿੰਦਾ ਸੀ। ਇੱਕ ਦਿਨ ਜਦ ਇੱਕ ਸਿੱਖ ਬਾਹਰੋਂ ਇਸ਼ਨਾਨ ਕਰਕੇ ਸੁਖਮਨੀ ਸਾਹਿਬ ਦਾ ਪਾਠ ਕਰਦਾ ਆਪਣੇ ਘਰ ਨੂੰ ਜਾ ਰਿਹਾ ਸੀ, ਤਾਂ ਇਸ ਨੇ ਵੀ ਕੁਝ ਪਾਠ ਸੁਣ ਲਿਆ। ਪਾਠ ਦੇ ਸੁਣਨ ਨਾਲ ਇਸ ਨੂੰ ਪੇਟ ਦੇ ਅਫਾਰੇ ਦੀ ਪੀੜ ਦਾ ਕੁਝ ਆਰਾਮ ਜਾਪਿਆ, ਜਿਸ ਕਰਕੇ ਵਜ਼ੀਰ ਖਾਨ ਨੇ ਉਸ ਸਿੱਖ ਨੂੰ ਘਰੋਂ ਸੱਦ ਕੇ ਸਾਰੀ ਸੁਖਮਨੀ ਸਾਹਿਬ ਦਾ ਪਾਠ ਸੁਣਿਆ, ਜਿਸ ਦੇ ਸੁਣਨ ਕਰਕੇ ਇਸ ਨੂੰ ਬਿਮਾਰੀ ਦਾ ਬਹੁਤ ਆਰਾਮ ਹੋ ਗਿਆ। ਗੁਰਬਾਣੀ ਦੇ ਇਸ ਅਸਰ ਨੂੰ ਪਰਖ ਕੇ ਵਜ਼ੀਰ ਖਾਨ ਨੇ ਉਸ ਸਿੱਖ ਭਾਗੂ ਨੂੰ ਕਿਹਾ ਕਿ ਮੈਨੂੰ ਉਸ ਆਪਣੇ ਗੁਰੂ ਪਾਸ ਲੈ ਚੱਲ ਜਿਨ੍ਹਾਂ ਦੀ ਇਹ ਬਾਣੀ ਰਚੀ ਹੋਈ ਹੈ। ਜਦ ਭਾਈ ਭਾਗੂ ਨੇ ਦੱਸਿਆ ਕਿ ਗੁਰੂ ਜੀ ਇਸ ਸਮੇਂ ਅੰਮ੍ਰਿਤਸਰ ਨਿਵਾਸ ਰੱਖਦੇ ਹਨ, ਤਾਂ ਵਜ਼ੀਰ ਖਾਂ ਪਾਲਕੀ ਵਿੱਚ ਬੈਠ ਕੇ ਅੰਮ੍ਰਿਤਸਰ ਗੁਰੂ ਜੀ ਪਾਸ ਆ ਗਿਆ। ਸ਼੍ਰੀ ਗੁਰੂ ਅਰਜਨ ਦੇਵ ਜੀ ਇਸ ਸਮੇਂ ਦੁੱਖ ਭੰਜਨੀ ਬੇਰ ਲਾਗੇ 68 ਤੀਰਥ ਉੱਤੇ ਬੈਠ ਕੇ ਸਰੋਵਰ ਦੀ ਕਾਰ ਸੇਵਾ ਕਰਾ ਰਹੇ ਸਨ। ਵਜ਼ੀਰ ਖਾਂ ਸ਼ਰਨ ਆ ਪਿਆ, ਹਾੜਾ ਕੀਤਾ ਕਿ ਮੇਰਾ ਇਹ ਅਸਾਧ ਰੋਗ ਦੂਰ ਕਰਕੇ ਮੈਨੂੰ ਜੀਵਨ ਦਾਨ ਬਖਸ਼ੋ। ਵਜ਼ੀਰ ਖਾਂ ਦੁੱਖ ਭੰਜਨੀ ਬੇਰੀ ਲਾਗੇ ਜ਼ਮੀਨ ਉੱਤੇ ਬਿਸਤਰਾ ਕਰਾ ਕੇ ਲੰਮਾ ਪਿਆ ਹੋਇਆ ਸੀ। ਸਤਿਗੁਰ ਜੀ ਨੇ ਵਜ਼ੀਰ ਖਾਂ ਦੀ ਹਾਲਤ ਅਤੇ ਉਸ ਦੀ ਨਿਮਰਤਾ ਵੇਖ ਕੇ ਬਾਬਾ ਬੁੱਢਾ ਜੀ ਨੂੰ, ਜੋ ਉਸ ਸਮੇਂ ਸਰੋਵਰ ਵਿੱਚੋਂ ਗਾਰੇ ਦੀਆਂ ਟੋਕਰੀਆਂ ਕੱਢ ਰਹੇ ਸਨ, ਆਗਿਆ ਕੀਤੀ ਕਿ ਬਾਬਾ ਜੀ, ਵਜ਼ੀਰ ਖਾਂ ਸ਼ਰਨ ਆਇਆ ਹੈ, ਇਸ ਤੇ ਕਿਰਪਾ ਕਰੋ, ਇਸ ਦਾ ਰੋਗ ਦੂਰ ਹੋ ਜਾਵੇ।
ਹੁਕਮ ਸੁਣ ਕੇ ਪਹਿਲਾਂ ਦੋ ਵਾਰ ਤਾਂ ਬਾਬਾ ਜੀ ਚੁੱਪ ਹੀ ਰਹੇ, ਪਰ ਜਦ ਤੀਜੀ ਵਾਰ ਗੁਰੂ ਜੀ ਨੇ ਬਚਨ ਕੀਤਾ ਤਾਂ ਆਪ ਜੀ ਨੇ ਆਪਣੇ ਸਿਰ ਉੱਤੇ ਚੁੱਕੀ ਹੋਈ ਗਾਰੇ ਦੀ ਟੋਕਰੀ ਵਜ਼ੀਰ ਖਾਂ ਦੇ ਢਿੱਡ ਉੱਤੇ ਭੈਂ ਮਾਰੀ। 20 ਕੁ ਸੇਰ ਪੱਕੀ ਗਾਰ ਜਦ ਵਜ਼ੀਰ ਖਾਂ ਦੇ ਪਾਣੀ ਨਾਲ ਭਰੇ ਹੋਏ ਢਿੱਡ ਉੱਤੇ ਵੱਜੀ ਤਾਂ ਦੋਵੇਂ ਕਲਾਂ ਛੁੱਟ ਗਈਆਂ। ਵਜ਼ੀਰ ਖਾਂ ਦੀਆਂ ਇਸ ਸੱਟ ਨਾਲ ਚੀਕਾਂ ਤਾਂ ਨਿਕਲ ਗਈਆਂ, ਪਰ ਉਸ ਦਾ ਪੇਟ ਆਪਣੇ ਅਸਲੀ ਟਿਕਾਣੇ ਤੇ ਆ ਗਿਆ। ਉਪਰੰਤ ਸਤਿਗੁਰ ਜੀ ਨੇ ਆਪਣੇ ਹੱਥੀਂ ਉਸ ਨੂੰ ਗਰਮ-ਗਰਮ ਕੜਾਹ ਪ੍ਰਸ਼ਾਦ ਦਿੱਤਾ, ਜਿਸ ਨੂੰ ਛਕ ਕੇ ਵਜ਼ੀਰ ਖਾਂ ਨਵਾਂ ਨਿਰੋਆ ਹੋ ਗਿਆ। ਇਸ ਉਪਰੰਤ ਵਜ਼ੀਰ ਖਾਂ ਦੀ ਸੁਖਮਨੀ ਸਾਹਿਬ ਉੱਤੇ ਇੰਨੀ ਪੱਕੀ ਸ਼ਰਧਾ ਹੋ ਗਈ ਕਿ ਉਹ ਉਮਰ ਭਰ ਭਾਈ ਭਾਗੂ ਅਥਵਾ ਕਿਸੇ ਹੋਰ ਗੁਰੂ ਕੇ ਸਿੱਖ ਪਾਸੋਂ ਨੇਮ ਨਾਲ ਰੋਜ਼ ਸੁਖਮਨੀ ਸਾਹਿਬ ਦਾ ਪਾਠ ਸੁਣ ਕੇ 1.25 ਰੁਪਏ ਦਾ ਕੜਾਹ ਪ੍ਰਸ਼ਾਦ ਵਰਤਾ ਕੇ ਫਿਰ ਆਪਣੇ ਹੋਰ ਕੰਮਾਂ ਵਿੱਚ ਪ੍ਰਵਿਰਤ ਹੁੰਦਾ। ਵਜ਼ੀਰ ਖਾਂ ਜਦ ਤੱਕ ਜਿਉਂਦਾ ਰਿਹਾ, ਸਦਾ ਹੀ ਗੁਰੂ ਘਰ ਦਾ ਸ਼ਰਧਾਲੂ ਤੇ ਪੱਖਵਾਦੀ ਰਿਹਾ। ਜਹਾਂਗੀਰ ਅਤੇ ਸ਼ਾਹਜਹਾਂ ਨੂੰ ਇਸ ਨੇ ਕਈ ਵਾਰ ਸਮਝਾ ਕੇ ਪੰਜਵੇਂ ਅਤੇ ਛੇਵੇਂ ਪਾਤਸ਼ਾਹ ਨਾਲ ਵੈਰ ਵਿਰੋਧ ਕਰਨ ਤੋਂ ਰੋਕਿਆ। ਵਜ਼ੀਰ ਖਾਂ ਆਖਦਾ ਸੀ ਕਿ ਗੁਰੂ ਸਾਹਿਬਾਂ ਦੀ ਬਾਣੀ ਸੱਚੀ ਹੈ, ਜਿਸ ਦੇ ਪੜ੍ਹਨ ਸੁਣਨ ਨਾਲ ਦੁੱਖ, ਰੋਗ ਤੇ ਸੰਤਾਪ ਦੂਰ ਹੋ ਜਾਂਦੇ ਹਨ। ਜੈਸਾ ਕਿ ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।